ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਕਣਕ ਦੇ ਸਾਰੇ ਖੇਤਾਂ ਵਿੱਚ ਗੇੜਾ ਲਾਵਾਂਗੇ ਤੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਬਿਜਾਈਆਂ ਤੇ ਨਾਲ ਵੈਰਾਈਟੀਆਂ ਕਿਹੜੀਆਂ-ਕਿਹੜੀਆਂ ਨੇ। ਤੇ ਸਕਰੀਨ ਤੇ ਪਹਿਲਾਂ ਹੀ ਤੁਹਾਨੂੰ ਸ਼ੋਅ ਕੀਤਾ ਮੈਂ ਜਿਹੜੇ ਜਿਹੜੀਆਂ ਵੈਰਾਈਟੀਆਂ ਦੇ ਖੇਤ ਅੱਜ ਦਿਖਾਉਣ ਲੱਗਿਆ ਤੁਹਾਨੂੰ। ਤੇ ਇਹ ਹੈਗਾ ਜੀ ਵੀਹ ਚੁਰਾਸੀ NUZIVODU ਦਾ। ਇਹਦੇ ਵਿੱਚ ਇੱਕ ਏਕੜ ਵਿੱਚ ਦੋ ਵਾਰ ਯੂਰੀਆ ਪਾਇਆ, ਅੱਧਾ ਅੱਧਾ ਬੈਗ ਕਰਕੇ, ਜਿਹਦੇ ਬਾਰੇ ਆਪਾਂ ਪਹਿਲਾਂ ਵੀ ਦੱਸਿਆ ਸੀ। ਗਰੋਥ ਤੇ ਸਾਈਜ਼ ਤੇ ਟਿਲਰਿੰਗ ਬਹੁਤ ਵਧੀਆ ਹੋ ਰਹੀ ਹੈ ਤੇ ਨਾੜ ਵੀ ਪੂਰਾ ਤਕੜਾ ਜੀ। ਬੂਟੇ ਦੀ ਜਿਹੜੀ ਹਾਈਟ ਹੈ ਉਹ ਤਕਰੀਬਨ ਢਾਈ ਕੁ ਫੁੱਟ ਦੇ ਗੇੜ ਹੋ ਚੁੱਕੀ ਹੈ। ਤੇ ਛੱਬੀ ਨਵੰਬਰ ਦੇ ਗੇੜ ਦੀ ਤੁਹਾਨੂੰ ਦੱਸਿਆ ਸੀ ਇਹਦੀ ਬਿਜਾਈ ਹੈ। ਫਿਲਹਾਲ ਦੀ ਘੜੀ ਪੂਰੀ ਵਧੀਆ। ਤੇ ਹੁਣ ਇਹਨੂੰ ਆਪਾਂ ਪਾਣੀ ਲਾ ਕੇ ਹਟੇ ਹਾਂ। ਪਹਿਲਾ ਪਾਣੀ ਹੋਣ ਲੱਗਿਆ ਕਿਉਂਕਿ ਪਹਿਲਾਂ ਬਾਰਿਸ਼ਾਂ ਹੋ ਗਈਆਂ ਸੀਗੀਆਂ ਜਦੋਂ ਪਾਣੀ ਲਾਉਣਾ ਸੀ ਦੋ ਤਿੰਨ, ਤੇ ਆਪਾਂ ਕੋਈ ਵੀ ਜਿਹੜਾ ਮਤਲਬ ਕਿ ਪਾਣੀ ਸੀਗਾ ਨਹੀਂ ਲੱਗਿਆ ਸੀ। ਤੇ ਇਹਦੇ ਨਾਲ ਆਪਾਂ ਨੇ ਇੱਦੋਂ ਇੱਕ ਦਿਨ ਦੋ ਦਿਨ ਛੱਡ ਕੇ ਜਿਹੜਾ ਦੂਜਾ ਵੀ ਲਾਇਆ ਸੀਗਾ ਕਣਕ ਦੇ ਨਾਮ ਤੇ ਬਾਈ ਚੌਦਾਂ ਸ਼ਾਇਦ, ਉਹ ਵੀ ਖੇਤ 'ਚ ਦਿਖਾਉਂਦੇ ਤੁਹਾਨੂੰ। ਤੇ ਚਲੋ ਆਪਾਂ ਬਾਈ ਚੌਦਾਂ ਵਾਲੇ ਖੇਤ 'ਚ ਚੱਲਦੇ ਹਾਂ। ਹਾਂਜੀ, ਤੇ ਆਹ ਵੀਰ ਜੀ ਹੈਗਾ ਬਾਈ ਚੌਦਾਂ, ਇਹ ਵੀ NUZIVODU ਦਾ ਹੀ ਹੈ ਸੀਡ। ਤੇ NUZIVODU ਦੀਆਂ ਆਪਾਂ ਦੋ ਵੈਰਾਈਟੀਆਂ ਲਾਈਆਂ ਨੇ ਇਸ ਸਾਲ। ਪਿਛ- ਪਿਛਲੇ ਸਾਲ ਵੀ ਦੋ ਸੀ। ਪਿਛਲੇ ਸਾਲ ਆਪਣੇ ਕੋਲ ਵੀਹ ਚੁਰਾਸੀ ਤੇ ਇੱਕ ਇਹਨਾਂ ਦੀ ਸੰਪਦਾ ਆਉਂਦੀ ਹੈ ਉਹ ਸੀ। ਇਸ ਸਾਲ ਦੋ ਕਿੱਲਿਆਂ ਤੇ ਆਪਾਂ ਜਿਹੜੀ ਇਹਨਾਂ ਦੀ ਨਵੀਂ ਕਣਕ ਦੇ ਨਾਮ ਤੇ ਆਈ ਹੈ ਬਾਈ ਚੌਦਾਂ, ਉਹ ਲਾਈ ਹੈ। ਤੇ ਇਹ ਖੇਤ ਦੇ ਵਿੱਚ ਦੋ ਬੈਗ ਯੂਰੀਏ ਦੇ ਪੈ ਗਏ ਪਰ ਏਕੜ ਦੇ ਹਿਸਾਬ ਨਾਲ। ਤੇ ਹਾਈਟ ਇਹਦੀ ਤਕਰੀਬਨ ਉਹਦੇ ਨਾਲੋਂ ਪੰਜ ਚਾਰ ਇੰਚ ਘੱਟ ਹੋਊਗੀ, ਜ਼ਿਆਦਾ ਨਹੀਂ ਫਰਕ। ਟਿਲਰਿੰਗ ਬਹੁਤ ਵਧੀਆ, ਟਿੱਲਰ ਵੀ ਸੋਲਿਡ ਨੇ, ਮੋਟੇ ਨੇ ਪੂਰੇ। ਖੇਤ ਫਿਲਹਾਲ ਦੀ ਘੜੀ ਅਸੀਂ ਤੁਹਾਨੂੰ ਦੱਸਿਆ ਸੀ ਆਪਾਂ ਨੇ ਸੁਪਰ ਸੀਡਰ ਨਾਲ ਬਿਜਾਈ ਕਰੀ ਸੀ। ਤੇ ਜਿਹੜਾ ਪਹਿਲਾਂ ਆਪਾਂ ਬੀਜਿਆ ਹੋਇਆ ਵੀਹ ਚੁਰਾਸੀ, ਉਹ ਆਪਾਂ ਰੂਟਾਵੀਟਰ ਨਾਲ ਬੀਜਿਆ ਹੋਇਆ। ਇਸ ਤੋਂ ਇਲਾਵਾ ਜਿਹੜੇ ਅੱਗੇ ਆਪਾਂ ਬੀਜ ਬੀਜੇ ਹੋਏ ਆ ਉੱਥੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਚਲੋ ਚੱਲਦੇ ਹਾਂ ਜੀ ਦੂਜੇ ਖੇਤਾਂ 'ਚ ਵੀ। ਹਾਂਜੀ, ਆ ਗਏ ਜੀ ਆਪਾਂ ਅੱਜ। ਤੇ ਇੱਧਰ ਆ ਗਏ ਜਿਹੜਾ ਤੁਹਾਨੂੰ ਦੱਸਿਆ ਸੀ ਅੱਠ ਸੌ ਛੱਬੀ ਵਾਲੇ ਖੇਤਾਂ 'ਚ ਪਾਣੀ ਚੱਲ ਰਿਹਾ ਜੀ। ਇਹ ਵੀ ਆਪਣੀ ਬਾਈ ਨਵੰਬਰ ਦੀ ਬਿਜਾਈ ਹੈ। ਇਹਦੇ ਵਿੱਚ ਆਪਾਂ ਨੇ ਤਿੰਨ ਯੂਰੀਏ ਪਾਤੇ ਨੇ, ਤਿੰਨ ਥੈਲੇ। ਤੇ ਟਿਲਰਿੰਗ ਠੀਕ ਠੀਕ ਹੈ ਜੀ।
ਮਤਲਬ ਯੂਰੀਆ ਦੇ ਹਿਸਾਬ ਨਾਲ ਸਹੀ ਹੈ, ਹਾਈਟ ਵੀ ਕਰ ਗਈ ਹੈ।
ਹਾਂਜੀ, ਤੇ ਗੇੜਾ ਮਾਰ ਲਿਆ ਆਪਾਂ ਨੇ ਸਾਰੇ ਖੇਤਾਂ ਵਿੱਚ ਤੇ ਤਿੰਨੇ ਵੈਰਾਈਟੀਆਂ ਤੁਹਾਨੂੰ ਦਿਖਾਤੀਆਂ ਨੇ, ਤੇ ਅੱਗੇ ਇਹਨਾਂ ਦੀ ਕੀ ਪਰਫਾਰਮੈਂਸ ਰਹਿੰਦੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya.